ਉਹ ਭਰਜਾਈ, ਮੈਂ ਕਿਹੜਾ ਤੁਹਾਡੇ ਤੋਂ ਭੱਜਿਆ? ਮੈਂ ਕਹਿਣਾ ਸਗੋਂ ਆਪ ਜਾ ਕੇ ਲਾਉਂ, ਨਹੀਂ ਤੇ ਸ਼ਹਿਰ ਬਾਹਰ ਜਾਣ ਤੇ ਬੰਦੇ ਨੂੰ ਖਰਚਾ ਹੁੰਦਾ ਹੀ ਆ, ਤੇਲ ਮਚਾਉਣਾ ਹੀ ਆ। ਮੈਂ ਤਾਂ ਆਪ ਜਾ ਕੇ ਕੰਮ ਕਰਵਾਉਣ ਨੂੰ ਤਿਆਰ ਆ। ਤੁਸੀਂ ਚੱਲ ਜਾ ਸ਼ਰਮਾ ਜੀ ਕੋਲ। ਉਹ ਮੁੰਡਿਆ, ਲੈ ਆ ਪਾਣੀ। ਭਾਬੀ ਨੂੰ ਨੀ ਲੱਗਦਾ ਗਰਮ ਹੋਈ ਫਿਰਦੀ ਆ, ਥੋੜੀ ਜਿਹੀ ਠੰਡੀ ਕਰੀਏ। ਆਲੇ ਭਾਬੀ, ਪੀ ਪਾਣੀ।
ਲਓ ਸਰਪੰਚ ਸਾਹਿਬ ਤੁਸੀਂ।
ਤੇ ਠੰਡੀ ਹੋ ਥੋੜੀ ਜੀ। ਨਾਲੇ ਸ਼ਰਮਾ ਜੀ ਤੋਂ ਕੋਲ ਤੁਸੀਂ ਅੱਗੇ ਵੀ ਗਏ ਸੀ, ਤੇ ਕੀ ਕਹਿੰਦੇ ਸੀ ਉਹ?
ਉਹ ਤਾਂ ਕਹਿੰਦੇ ਜੀ ਸਰਪੰਚ ਦੀ ਮੋਹਰ ਨਹੀਂ ਲੱਗੀ। ਇੱਥੇ ਤਾਂ ਵੀਹ ਪਿੰਡਾਂ ਦੇ ਸਰਪੰਚ ਆਉਂਦੇ ਆ, ਅਸੀਂ ਕਿਹਨੂੰ ਕਿਹਨੂੰ ਯਾਦ ਕਰਾ ਕੇ ਮੋਹਰ ਲਵਾਈਏ?
ਮੈਂ ਹੁਣੇ ਫੋਨ ਕਰ ਦਿੰਨਾ, ਤੁਸੀਂ ਜਾਓ ਉਹਦੇ ਕੋਲ।
ਠੀਕ ਹੈ ਜੀ, ਮਰਜ਼ੀ ਆ। ਅੱਜ ਤਿੰਨ ਮਹੀਨੇ ਹੋ ਗਏ ਮੈਨੂੰ ਗੇੜੇ ਮਾਰਦੀ ਨੂੰ। ਤਿੰਨ ਮਹੀਨੇ ਹੋ ਗਏ ਤੁਹਾਡੇ ਬਾਈ ਨੂੰ ਰੱਬ ਘਰ ਗਏ ਨੂੰ। ਮੈਨੂੰ ਨਹੀਂ ਸੀ ਪਤਾ ਵੀ ਬੰਦਿਆਂ ਤੋਂ ਬਾਅਦ ਨਾ ਜਨਾਨੀਆਂ ਨੂੰ ਪੈਨਸ਼ਨ ਲਵਾਉਣ ਲਈ ਆਪਣੇ ਬੱਚਿਆਂ ਦੀ ਤੇ ਆਪਣੇ ਲਈ ਇੰਨਾ ਖੱਜਲ ਖੁਆਰ ਹੋਣਾ ਪੈਂਦਾ। ਕਹਿੰਦੇ ਸੀ ਸਰਕਾਰਾਂ ਹੁਣ ਸੁਣਨ ਲੱਗ ਪਈਆਂ, ਸਾਡਾ ਤਾਂ ਫਿਰ ਵੀ ਉਹੀ ਹਾਲ ਹੈ।
ਆਲੇ ਭਰਜਾਈ, ਜੇ ਤੈਨੂੰ ਸ਼ੱਕ ਹੈ ਨਾ, ਤੇਰੇ ਸਾਹਮਣੇ ਫੋਨ ਲਾ ਦੇਣ ਲੱਗਾ। ਹੈਲੋ, ਹਾਂ ਸ਼ਰਮਾ ਜੀ, ਉਹ ਆਪਣੇ ਪਿੰਡੋਂ ਕੁਲਦੀਪ ਕੌਰ ਆ ਰਹੀ ਤੇਰੇ ਕੋਲ, ਕਾਗਜ਼ ਫੜ ਕੇ ਰੱਖ ਲਈ। ਆਉਂਦਾ ਜਾਂਦਾ ਮੈਂ ਮੋਹਰ ਲਾ ਜੂ। ਹਾਂ, ਜਿਹੜੀ ਤੂੰ ਲਾਉਣੀ ਆ, ਤੇਰੀ ਵੀ ਲਵਾ ਦਾਂਗੇ, ਆਪੇ ਪੈਨਸ਼ਨ ਲੱਗ ਜੂਗੀ। ਚੱਲ ਠੀਕ ਆ, ਭੇਜਦਾ ਮੈਂ। ਲਓ ਜੀ, ਜਾਓ ਹੁਣ।
ਠੀਕ ਹੈ ਜੀ।
ਸ਼ਰਮਾ ਜੀ ਵੀ ਲਾ ਦੇਣਗੇ ਮੋਹਰ।
ਧੰਨਵਾਦ ਸਰਪੰਚ ਸਾਹਿਬ।
ਧੰਨਵਾਦ ਜੀ।